ਇਹ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ। ਇਹ ਅਸੀਂ ਨਵੀਂ ਵੈਬ ਸੀਰੀਜ਼ ਚਲਾਈ ਹੈ ਤੇ ਇਹਦੇ ਵਿੱਚ ਇਹ ਨਾ ਸੋਚਿਓ ਵੀ ਸਾਡੇ ਕਰੈਕਟਰ ਘੱਟ ਨੇ। ਇਹਦੇ ਵਿੱਚ ਸਾਰੇ ਕਰੈਕਟਰ ਆਉਣਗੇ, ਨਵੇਂ ਨਵੇਂ ਪਾਰਟਾਂ ਦੇ ਵਿੱਚ ਅਲੱਗ-ਅਲੱਗ ਕਰੈਕਟਰ ਆਉਣਗੇ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਦੇਖੋ ਸਾਡੀ ਵੀਡੀਓ, ਸ਼ੇਅਰ ਕਰਨਾ ਨਾ ਭੁੱਲਿਓ।
ਮੇਰੇ ਬਾਰੇ?
ਹਾਂ।
ਮੇਰਾ ਵਿਆਹ? ਨਹੀਂ ਨਹੀਂ, ਪਹਿਲਾਂ ਆਪਾਂ ਵੀਰੇ ਦਾ ਵਿਆਹ ਕਰਾਂਗੇ, ਭਾਬੀ ਲਿਆਵਾਂਗੇ ਸੋਹਣੀ ਜੀ। ਨਾਲੇ ਮੈਂ ਨਹੀਂ ਵਿਆਹ ਵੂ ਕਰਾਉਂਦੀ, ਮੈਂ ਤਾਂ ਪੜ੍ਹ ਕੇ ਇੱਥੇ ਨੌਕਰੀ ਲੱਗ ਜੂੰਗੀ।
ਪੁੱਤ, ਤੂੰ ਮੇਰੇ ਕਨੀਓ ਹੀ ਦੇਖ ਲੈ, ਮੇਰੇ ਮਾਪਿਓ ਨੇ ਕਿੱਡਾ ਵੱਡਾ ਘਰ ਪਾਲਿਆ ਤੀ, ਪਰ ਕੀ ਪਤਾ ਤੀ ਤੇਰਾ ਡੈਡੀ। Gagan ਪੁੱਤ, Gagan ਪੁੱਤ, ਹਜੇ ਉੱਠਿਆ ਨਹੀਂ ਮੇਰਾ ਪੁੱਤ? ਉੱਠ ਪੁੱਤ, ਸਕੂਲ ਜਾਣਾ ਹੈ। ਮੇਰਾ ਪੁੱਤ ਲੇਟ ਹੋ ਜਾਊਗਾ।
ਮੈਂ ਅੱਜ ਹੋਰ ਸੋਣਾ ਸੀ ਮੰਮੀ।
ਨਾ ਪੁੱਤ, ਚਾਹ ਪੀ ਲੈ, ਲੈ ਫੜ। ਐ ਕਰ ਪੁੱਤ, ਜਾ ਨਹਾ ਲੈ ਤੂੰ ਹੁਣ ਹੈ, ਫਿਰ ਮੈਂ ਤੇਰਾ ਸਿਰ ਵਾਹ ਦੂੰਗੀ, ਫਿਰ ਤੂੰ ਸਕੂਲ ਤੋਂ ਲੇਟ ਨਾ ਹੋ ਜਾਈਂ ਕਿਤੇ, ਹਨਾ?
ਠੀਕ ਆ ਮੰਮੀ, ਮੈਂ ਨਹਾ ਕੇ ਆਉਣੀ ਆ।
ਚਾਹ ਪੁੱਤ ਨਾ ਆ।
ਮੰਮੀ, ਮੈਂ ਤਿਆਰ ਹੋ ਗਈ, ਮੇਰੇ ਗੁੱਤ ਕਰ ਦੋ।
ਤੂੰ ਐ ਕਰ ਪੁੱਤ, ਉਰੇ ਬੈਠ ਜਾ, ਮੈਂ ਨਾਲ ਤਾਂ ਚੂਰੀ ਚੱਕ ਲਿਆ, ਮੈਂ ਤੇਰੀ ਟਿਫਨ ਚ ਪਾਈ ਪਈ ਐ, ਨਾਲ ਮੈਂ ਬੈਗ ਲਿਆ ਦਾ, ਫਿਰ ਆ ਕੇ ਗੁੱਤ ਕਰਦੀ ਆ। ਲੈ ਪੁੱਤ, ਇਹ ਚ ਤਾਂ ਮੈਂ ਚੂਰੀ ਪਾਤੀ ਤੇਰੀ ਹੈ, ਚੂਰੀ ਖਾ ਲਈ ਹੈਗਾ, ਆਪਦੀ ਮਨ ਲਾ ਕੇ ਪੜਿਆ ਕਰ ਪੁੱਤ। ਲੈ ਇੱਧਰ ਕਰ, ਮੈਂ ਤੇਰੇ ਗੁੱਤ ਕਰ ਦਨੀ ਆ। ਪੁੱਤ, ਜਿਹੜੀ ਚੂਰੀ ਪਾਈ ਹੈ ਨਾ, ਸਾਰੀ ਖਾ ਕੇ ਆਉਣੀ ਹੈ।
ਠੀਕ ਆ।
ਤੂੰ ਰੋਜ਼ ਮੋੜ ਲਿਆਉਣੀ ਆ ਚੂਰੀ ਹੈ, ਤੇ ਐ ਨਾ ਮਨ ਲਾ ਕੇ ਪੜਨਾ ਹੈਗਾ, ਧਿਆਨ ਨਾਲ ਜਾਣਾ ਹੈ, ਚੰਗਾ?
ਠੀਕ ਆ।
ਤੇ ਬਸ ਮੈਂ ਤੇਰੀ ਗੁੱਤ ਕਰ ਦਨੀ ਆ, ਲੇਟ ਨਾ ਹੋ ਜੀ। ਲੈ ਮੈਨੂੰ ਗੁੱਤ ਵਟਣ ਦੇ ਦੇ। ਬੜਾ ਸਿਆਣਾ ਮੇਰਾ ਪੁੱਤ ਤਾਂ, ਆਖੇ ਲੱਗ ਜਾਂਦਾ ਹੈ। ਲੈ ਪੁੱਤ, ਖੜਾ ਹੋ। ਮੇਰੇ ਪੁੱਤ ਦੇ ਮੈਂ ਕਾਲਾ ਟਿੱਕਾ ਲਾ ਦਾਂ, ਨਜ਼ਰ ਨਾ ਲੱਗ ਜੇ ਮੇਰੇ ਸੋਹਣੇ ਜੇ ਨੂੰ।
ਚੱਲ ਮੰਮੀ, ਮੈਂ ਜਾਂਦੀ ਹਾਂ।
ਚੰਗਾ ਬੇਟਾ।
ਤੂੰ ਪੰਜਾਬੀ ਦਾ ਕੰਮ ਪੂਰਾ ਕਰਕੇ ਆਈ ਆ?
ਪੰਜਾਬੀ ਦਾ ਕੀ ਹੈ, ਇੰਗਲਿਸ਼ ਦਾ ਯਾਦ ਕਰਕੇ ਆਈ ਹੈ। ਜੇ ਨੰਬਰ ਘੱਟ ਗਏ ਨਾ, ਮਾਸਟਰ ਘਰੇ ਫੋਨ ਕਰ ਦੂ, ਦੇਖ ਲਈ।
ਕਰਕੇ ਆਈ ਹਾਂ।
ਮੈਂ ਤਾਂ ਪੂਰਾ ਯਾਦ ਕਰਕੇ ਆਈ ਹਾਂਗੀ। ਇੱਕ Gagan ਨਹੀਂ ਆਈ, ਇੰਨਾ ਟਾਈਮ ਕਰਵਾਤਾ ਉਹਨੇ ਲੇਟ ਅੱਜ।
ਚਲੋ, ਉਹਦੇ ਵਾਸਤੇ ਇੰਤਜ਼ਾਰ ਕਰ ਲੈਂਦੇ ਆ।
ਹੋਰ ਜੇ ਸਕੂਲ 'ਚ ਲੇਟ ਗਏ ਨਾ, ਇਹਨਾਂ ਪਤਾ ਗਾਲਾਂ ਪੈਣ ਆਪਣੇ।
ਚਲੋ, ਉਹ ਆ ਗਈ।
ਹੂੰ। ਅੱਜ ਇੰਨੀ ਲੇਟ ਕਿਉਂ ਹੋ ਗਈ?
ਮੈਂ ਅੱਜ ਲੇਟ ਉੱਠੀ ਸੀ ਤਾਂ ਹੀ ਲੇਟ ਹੋ ਗਈ। ਚਲੋ ਆਪਾਂ ਚੱਲੀਏ।
ਛੇਤੀ ਛੇਤੀ ਚਲੋ ਚਲੋ।
ਹਾਂ।
ਇਹ ਤਾਂ ਪੰਜਾਬੀ ਦਾ ਯਾਦ ਕਰਕੇ ਆਈ ਆ?
ਹਾਂ, ਮੈਂ ਕਰਕੇ ਆਈ ਆਂਗੀ।
ਤੇ ਤੂੰ ਇੰਗਲਿਸ਼ ਦਾ ਟੈਸਟ ਵੀ ਯਾਦ ਕਰਕੇ ਆਈ ਆ?
ਹਾਂ, ਕਰਕੇ ਆਈ ਆਂ।
ਮੈਥ ਦਾ ਕੰਮ ਪੂਰਾ ਹੋ ਗਿਆ?
ਮੈਥ ਦਾ ਤਾਂ ਮੈਂ ਛੱਡਿਆ ਹੀ ਭੈਣੇ।
ਇਹ ਮੈਥ ਦਾ ਪੂਰਾ ਕਰ ਲਿਆ ਕਰ।
ਮੰਮੀ, ਰੋਟੀ ਬਣ ਗਈ?
ਹਾਂ ਹਾਂ ਪੁੱਤ, ਬਣੀ ਪਈ ਰੋਟੀ ਤਾਂ।
ਤੇ gagan ਕਿੱਧਰ ਗਈ?
ਉਹ ਤਾਂ ਸਕੂਲ ਗਈ ਹੈ।
ਬਾਗੀ ਸਕੂਲੋਂ?
ਹਾਂ।
ਮੰਮੀ, ਮੈਂ ਤੈਨੂੰ ਕਿੰਨੇ ਵਾਰੀ ਆਖਿਆ ਵੀ gagan ਨੂੰ ਸਕੂਲ ਮੈਂ ਛੱਡਾਇਆ ਕਰੂੰ, ਤੂੰ ਕੱਲੀ ਨੂੰ ਨਾ ਭੇਜਿਆ ਕਰ ਉਹਨੂੰ।
ਕੋਈ ਨਾ ਪੁੱਤ, ਸਾਰੇ ਆਂਢ ਗੁਆਂਢ ਦੀਆਂ ਕੁੜੀਆਂ ਜਾਂਦੀਆਂ ਨੇ, ਉਹ ਕਿਹੜਾ ਇਕੱਲੀ ਜਾਂਦੀ ਹੈ, ਉਹਨਾਂ ਨਾਲ ਜਾਂਦੀ ਹੈ ਉਹ।
ਨਾਲੇ ਮੰਮੀ, ਮੈਂ ਐ ਸੋਚਿਆ ਸੀਗਾ ਅਗਲੇ ਸਾਲ ਨਾ ਆਪਾਂ ਇਹਨੂੰ ਵਧੀਆ ਸ਼ਹਿਰ 'ਚ ਸਕੂਲ 'ਚ ਲਾ ਦਾਂਗੇ, ਅੰਗਰੇਜ਼ੀ ਮੀਡੀਅਮ 'ਚ ਲਾਵਾਂਗੇ।
ਚੱਲ ਪੁੱਤ, ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਈ। ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਉਣੀ ਹੈ, ਚੰਗਾ? ਤੂੰ ਤਾਂ ਹੋ ਗਿਆ ਤਿਆਰ?
ਹਾਂ ਮੰਮੀ, ਮੈਂ ਤਾਂ ਤਿਆਰ ਹਾਂ।
ਮੈਂ ਲਿਆਉਣੀ ਆ ਰੋਟੀ, ਚੰਗਾ?
ਹਾਂ ਲਿਆ। ਆ ਲੈ ਮੰਮੀ। ਚੱਲ ਠੀਕ ਹੈ ਫਿਰ ਮੈਂ ਜਾਣਾ।
ਚੰਗਾ। ਲੈ ਕਿੰਨਾ ਫਿਕਰ ਕਰਦਾ ਆਪਦੀ ਭੈਣ ਦਾ, ਕਿੰਨਾ ਪਿਆਰ ਹੈ ਇਹਨਾਂ ਦਾ। ਹੇ ਰੱਬਾ, ਸਾਰੀ ਉਮਰ ਐਂ ਪਿਆਰ ਬਣਾਈ ਰੱਖੀ ਇਹਨਾਂ ਦਾ, ਦੋਨੇ ਭੈਣ ਭਾਈਆਂ ਦਾ। ਲਾ ਗਿਆ ਮੇਰਾ ਪੁੱਤ ਫੜ ਕੇ।
ਮੰਮੀ।
ਚੱਲ ਪੁੱਤ ਅੰਦਰ ਚੱਲ, ਲੈ ਬੈਗ ਮੈਨੂੰ ਫੜਾ। ਐ ਕਰ ਪੁੱਤ, ਉੱਥੇ ਕੱਪੜੇ ਪਏ ਨੇ, ਵਰਦੀ ਬਦਲ ਲੈ ਆਪਦੀ, ਮੈਂ ਚਾਹ ਬਣਾਉਣੀ ਹੈ ਤੇਰੇ ਖਾਤਰ।
ਠੀਕ। ਮੰਮੀ, ਆਹ ਕੱਪੜੇ ਮੈਨੂੰ ਵੀਰੇ ਨੇ ਲਿਆ ਕੇ ਦਿੱਤੇ ਨੇ?
ਹਾਂ ਪੁੱਤ। ਪੁੱਤ, ਤੂੰ ਆਪਦੇ ਵੀਰੇ ਤੋਂ ਕੋਈ ਚੀਜ਼ ਮੰਗਵਾਵੇਂ, ਉਹ ਨਾ ਲਿਆ ਕੇ ਦੇਵੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ।
ਐਂ ਤਾਂ ਮੰਮੀ ਮੈਨੂੰ ਪਤਾ ਹੈ, ਮੇਰਾ ਵੀਰਾ ਮੈਨੂੰ ਬਹੁਤ ਪਿਆਰ ਕਰਦਾ ਹੈ।
ਪੁੱਤ ਕੱਪੜੇ ਪਾ ਲੈ ਜਾ ਕੇ, ਮੈਂ ਤੈਨੂੰ ਚਾਹ ਲੈ ਕੇ ਆਉਣੀ ਆ, ਚੰਗਾ?
ਮੰਮੀ, ਚਾਹ ਬਣ ਗਈ?
ਹਾਂ ਪੁੱਤ, ਬਾਲਾ ਆਉਣ ਵਾਲਾ ਰਹਿੰਦਾ।
ਆਹ ਦੇਖ ਮੰਮੀ, ਮੇਰੇ ਪਾਇਆ ਕਿੰਨਾ ਸੋਹਣਾ ਲੱਗਦਾ ਹੈ।
ਹਾਂ ਪੁੱਤ, ਸੋਹਣਾ ਲੱਗਦਾ।
ਪਾ ਵੀ ਲੈਤੇ ਹੈ ਕੱਪੜੇ ਜਿਹੜੇ ਮੈਂ ਲਿਆ ਕੇ ਦਿੱਤੇ ਸੀਗੇ।
ਦੇਖ ਵੀਰੇ, ਕਿੰਨੇ ਸੋਹਣੇ ਲੱਗਦੇ ਨੇ।
ਹਾਂ, ਬਹੁਤ ਸੋਹਣੇ ਲੱਗਦੇ ਆ। ਹੁਣ ਤੂੰ ਇਹੋ ਜਿਹੇ ਕੱਪੜੇ ਪਾ ਕੇ ਰੱਖਿਆ ਕਰ, ਮੈਂ ਤੈਨੂੰ ਹੋਰ ਲਿਆ ਦੂੰਗਾ।
ਠੀਕ ਹੈ ਵੀਰੇ।
ਨਾ ਪੁੱਤ, ਇਹੋ ਜਿਹੇ ਕੱਪੜੇ ਨਾ ਲਿਆ ਕੇ ਦੇਈਂ, ਕੁੜੀਆਂ ਤਾਂ ਨਾ ਸਿਰ ਤੇ ਚੁੰਨੀ ਲੈ ਕੇ ਰੱਖਦੀਆਂ ਹੁੰਦੀਆਂ ਨੇਗੀਆਂ।
ਓਹੋ ਮੰਮੀ, ਤੂੰ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਿਉਂ ਕਰਦੀ ਆ? ਮੇਰੀ ਭੈਣ ਦਾ ਜਿਹੜਾ ਦਿਲ ਕਰੂਗਾ ਉਹੀ ਪਾਊਗੀ, ਨਾਲੇ ਤੂੰ ਰੋਕੀ ਟੋਕੀ ਨਾ ਇਹਨੂੰ।
ਚੱਲ ਪੁੱਤ, ਮੈਂ ਤਾਂ ਬੋਲਦੀ ਨਹੀਂ ਹੈਗੀ, ਤੁਸੀਂ ਦੋਨੇ ਭੈਣ ਭਰਾ ਜਿਵੇਂ ਤੁਹਾਡਾ ਦਿਲ ਕਰਦਾ ਕਰੋ, ਪਰ ਮੈਨੂੰ ਐਂ ਦੱਸੋ ਵੀ ਤੁਸੀਂ ਕੀ ਖਾਓਗੇ, ਤੁਹਾਨੂੰ ਭੁੱਖ ਲੱਗੀ ਹੋਣੀ।
ਓ ਨਹੀਂ ਮੰਮੀ, ਮੈਂ ਮੈਗੀ ਲੈ ਕੇ ਆਇਆ, ਤੈਨੂੰ ਕੁਝ ਬਣਾਉਣ ਦੀ ਲੋੜ ਨਹੀਂ, ਅਸੀਂ ਉਹ ਬਣਾ ਲੈਂਦੇ ਆ।
ਚੱਲ ਪੁੱਤ, ਮਸ਼ੀਨ 'ਚ ਕੱਪੜੇ ਪਾਏ ਪਏ ਨੇ, ਮੈਂ ਤਾਂ ਸੁੱਕਣੇ ਪਾਉਣੀ ਆ, ਜਿਹੜਾ ਤੁਹਾਡਾ ਜੀ ਕਰਦਾ ਕੁਝ ਬਣਾ ਕੇ ਖਾ ਲਓ ਤੁਸੀਂ। ਚੱਲ ਪੁੱਤ, ਆਹ ਚਾਹ ਕਰੀ ਪਈ ਐ, ਪੀ ਲਿਓ ਤੁਸੀਂ।
ਮੈਗੀ ਦੇ ਪੈਕਟ ਪਏ ਨੇ ਬੈੱਡਾਂ ਤੇ, ਜਾਂ ਭੱਜ ਕੇ ਚੱਕ ਕੇ ਲਿਆ।
ਵੀਰੇ, ਤਿਆਰ ਹੋ ਕੇ ਕਿੱਥੇ ਜਾਣਾ? ਅੱਜ ਤਾਂ ਐਤਵਾਰ ਹੈ।
ਉਹ ਨਾਲ ਦੇ ਪਿੰਡ ਨਾ ਮੇਲਾ ਅੱਜ, ਮੈਂ ਤਾਂ ਉੱਥੇ ਜਾ ਕੇ ਆਉਣਾਗਾ।
ਮੈਨੂੰ ਵੀ ਨਾਲ ਲੈ ਚੱਲ।
ਨਾ ਪੁੱਤ, ਤੈਂ ਨਹੀਂ ਜਾਣਾ ਹੈਗਾ, ਉੱਥੇ ਭੀੜ ਬਾਹਲੀ ਹੈ।
ਹਾਂ, ਮੰਮੀ ਦੀ ਗੱਲ ਸਹੀ ਹੈ, ਉੱਥੇ ਭੀੜ ਬਾਹਲੀ ਹੈ। ਤੂੰ ਐਂ ਕਰ, ਤੂੰ ਮੈਨੂੰ ਦੱਸ ਦੇ ਕੀ ਕੁਛ ਲਿਆਉਣਾਗਾ ਉੱਥੋਂ ਮੇਲੇ ਚੋਂ, ਮੈਂ ਤੈਨੂੰ ਲਿਆ ਦੂੰਗਾ।
ਵੀਰੇ, ਮੈਨੂੰ ਗੁੱਡੀ ਲਿਆ ਦੀ।
ਚੱਲ ਠੀਕ ਆ, ਮੈਂ ਲਿਆ ਦੂੰਗਾ। ਚੱਲ ਮੰਮੀ, ਮੈਂ ਜਾਣਾ।
ਚੰਗਾ ਪੁੱਤ। ਚੱਲ ਪੁੱਤ, ਤੂੰ ਐਂ ਕਰ, ਹੁਣ ਸਕੂਲ ਦਾ ਕੰਮ ਕਰ ਲੈ ਬੈਠ ਕੇ।
ਨਾ ਮੰਮੀ, ਮੈਂ ਤੇਰੇ ਨਾਲ ਘਰ ਦੇ ਕੰਮ ਕਰਵਾਉਂਗੀ।
ਨਾ ਪੁੱਤ, ਸਾਰੀ ਉਮਰ ਕੰਮ ਹੀ ਕਰਨਾ ਤਾਂ ਸੌਰੀ ਜਾ ਕੇ ਵੀ ਤੂੰ ਕੰਮ ਕਰੇਂਗੀ ਇਹੀ। ਤੂੰ ਸਕੂਲ ਦਾ ਕੰਮ ਕਰ ਲੈ ਹੁਣ ਪੁੱਤ, ਜਾ ਫਿਰ ਖੇਡ ਲੈ, ਫੇਰ ਕਰ ਲਈ ਕੰਮ ਸਕੂਲ ਦਾ। ਚੰਗਾ।
ਚੱਲ ਮੰਮੀ, ਮੈਂ ਆਪਦੇ ਦੋਸਤ ਦੇ ਘਰੇ ਖੇਡਣ ਜਾਂਦੀ ਹਾਂ। ਵੀਰੇ, ਲਿਆਂਦੀ ਗੁੱਡੀ?
ਹਾਂ, ਗੁੱਡੀ ਨਹੀਂ, ਤੇਰੇ ਵਾਸਤੇ ਕੁਝ ਹੋਰ ਵੀ ਲਿਆਂਦਾ। ਚੱਲ ਆ ਜਾ ਮੰਜੇ ਤੇ ਉੱਥੇ।
ਕੀ ਲਿਆਂਦਾ? ਦਿਖਾਈ ਵੀਰੇ, ਕੀ ਲਿਆਂਦਾ?
ਆ ਦੇਖ, ਆਹ ਤਾਂ ਤੇਰੀ ਗੁੱਡੀ ਹੈ ਜਿਹੜੀ ਤੂੰ ਮੰਗਾਈ ਸੀ।
ਸੋਹਣੀ ਆ ਵੀਰੇ ਗੁੱਡੀ ਤਾਂ।
ਆਹ ਝਾਂਜਰਾਂ ਨੇ ਤੇ ਆਹ ਵਿੱਚ ਇਹਦੇ ਚੂੜੀਆਂ ਨੇ ਤੇਰੀਆਂ, ਦੇਖ ਲੈ, ਖੇਡ ਲੈ ਜਾ ਕੇ ਇਹਦੇ ਨਾਲ।
ਸੋਹਣੀ ਆ ਵੀਰੇ ਸਾਰੀਆਂ ਚੀਜ਼ਾਂ।
ਮੈਨੂੰ ਪਾਣੀ ਦਾ ਗਲਾਸ ਲਿਆ ਦੀ ਹੁਣ।
ਠੀਕ ਆ।
gagan, gagan ਪੁੱਤ, ਹਜੇ ਉੱਠੀ ਨਹੀਂ ਤੂੰ? ਕਿੰਨਾ ਟਾਈਮ ਹੋ ਗਿਆ। ਲੈ ਪੁੱਤ, ਚਾਹ ਪੀ ਲੈ।
ਮੰਮੀ, ਕਿੰਨਾ ਟਾਈਮ ਹੋ ਗਿਆ?
8 ਵੱਜ ਗਏ ਪੁੱਤ।
ਲੈ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਉਠਾਇਆ? ਮੈਂ ਕਾਲਜ ਜਾਣਾ ਸੀ, ਲੇਟ ਹੋ ਜਾਊਂਗੀ।
ਕੋਈ ਨਾ ਪੁੱਤ, ਕੰਮ ਤਾਂ ਸਾਰਾ ਹੋਇਆ ਪਿਆਗਾ। ਤੂੰ ਉੱਠ ਕੇ ਨਹਾ ਕੇ ਤਿਆਰ ਹੋ ਜਾ, ਮੈਂ ਤੈਨੂੰ ਰੋਟੀ ਬਣਾ ਕੇ ਦੇ ਦੂੰਗੀ।
ਮੰਮੀ, ਤੁਸੀਂ ਮੈਨੂੰ ਆਪਦੇ ਨਾਲ ਹੀ ਠਾ ਲਿਆ ਕਰੋ ਨਾ, ਮੈਂ ਤੁਹਾਡੇ ਨਾਲ ਕੰਮ ਕਰਾ ਦਿਆ ਕਰਾਂ। ਸਾਰਾ ਕੰਮ ਆਪ ਹੀ ਇਕੱਲੇ ਕਰ ਲੈਂਦੇ ਹੋ।
ਨਹੀਂ ਪੁੱਤ, ਧੀਆਂ ਨੇ ਤਾਂ ਨਾ ਸਹੁਰੇ ਘਰੇ ਕੰਮ ਹੀ ਕਰਨਾ ਹੁੰਦਾ ਜਾ ਕੇ। ਤੂੰ ਤਾਂ ਪੇਕੇ ਘਰੇ ਆਪਦੀ ਮਾਂ ਦੇ ਸਿਰ ਤੇ ਐਸ਼ ਕਰ। ਤੂੰ ਤਾਂ ਪੁੱਤ ਪੜ੍ਹਾਈ ਕਰ ਮਨ ਲਾ ਕੇ।
ਲੈ, ਤੁਹਾਡੀਆਂ ਗੱਲਾਂ ਦੇ ਚੱਕਰ 'ਚ ਮੈਂ ਲੇਟ ਹੋ ਗਈ। ਤੁਸੀਂ ਐਂ ਕਰਿਓ, ਮੇਰੇ ਪਰੌਂਠੇ ਬਣਾ ਕੇ ਨਾ ਪੈਕ ਕਰ ਦਿਓ, ਮੈਂ ਕਾਲਜ ਜਾ ਕੇ ਖਾ ਲੂੰਗੀ। ਮੈਂ ਤਿਆਰ ਹੁੰਨੀ ਆ ਜਾ ਕੇ। ਵੀਰੇ, ਪਰਾਂ ਹੋ ਜਾ, ਮੈਂ ਲੇਟ ਹੋ ਗਈ ਅੱਜ ਜਾਣ ਨੂੰ।
gagan, ਤੂੰ ਛੇਤੀ ਉੱਠ ਜਾ ਕਰ, ਜੇ ਤੈਨੂੰ ਪਤਾ ਵੀ ਤੂੰ ਕਾਲਜ ਜਾਣਾ ਹੁੰਦਾਗਾ।
ਮੰਮੀ ਮੈਨੂੰ ਉਠਾਉਂਦੀ ਨਹੀਂ ਟਾਈਮ ਸਿਰ, ਨਾਲ ਮੇਰਾ ਟਾਈਮ ਨਾ ਖਰਾਬ ਕਰੋ, ਮੈਂ ਤਾਂ ਜਲਦੀ ਜਾਣਾ।
ਮੰਮੀ, ਤੂੰ ਉਹਨੂੰ ਪਹਿਲਾਂ ਠਾ ਦਿਆ ਕਰਨਾ, ਹੁਣ ਇਹ ਰੌਲਾ ਪਾਉਂਦੀ ਫਿਰਦੀ ਐ।
ਪੁੱਤ, ਇਹ ਰੌਲੇ ਨੂੰ ਤੂੰ ਕਦੇ ਤਰਸੇਂਗਾ।
ਉਹ ਕਿਵੇਂ?
ਜਦੋਂ ਇਹਨੂੰ ਆਪਾਂ ਵਿਆਹ ਕੇ ਤੋਰਤਾ।
ਨਹੀਂ ਮੰਮੀ, ਆਪਾਂ ਨਹੀਂ ਤੋਰਦੇ ਇਹਨੂੰ, ਮੇਰਾ ਤਾਂ ਜੀ ਨਹੀਂ ਲੱਗਣਾ। ਇਹਦੇ ਰੌਲੇ ਨਾਲ ਤਾਂ ਆਪਣੇ ਘਰੇ ਰੌਣਕ ਹੈ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਸਹੀ ਹੈਗੀ, ਕੁੜੀਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ। ਆ ਜਾ, ਤੈਨੂੰ ਮੈਂ ਰੋਟੀ ਪਕਾ ਕੇ ਦੇ ਦਾਂ।
ਚੱਲ ਮੰਮੀ।
Gagan, ਤੂੰ ਐਂ ਕਰ, ਅੱਜ ਤੈਨੂੰ ਕਿਤੇ ਕਾਲਜ ਮੈਂ ਹੀ ਛੱਡ ਦਿੰਦਾ, ਮੇਰੇ ਨਾਲ ਵਗ ਚੱਲ।
ਅੱਛਾ ਠੀਕ ਹੈ ਵੀਰੇ, ਪਰ ਤੁਸੀਂ ਕਿੱਥੇ ਜਾਂਦੇ ਹੋ?
ਮੈਂ ਤਾਂ ਸ਼ਹਿਰ ਜਾਣਾ, ਜਿਹੜਾ ਮੈਂ ਟੈਸਟ ਨਹੀਂ ਦਿੱਤਾ ਸੀ ਉਹਦਾ ਅੱਜ ਰਿਜ਼ਲਟ ਆਉਣਾਗਾ।
ਅੱਛਾ ਵੀਰੇ, ਦੇਖ ਲਈ ਤੇਰਾ ਟੈਸਟ ਪਾਸ ਹੋ ਜਾਣਾ, ਫਿਰ ਤੈਨੂੰ ਛੇਤੀ ਨੌਕਰੀ ਮਿਲ ਜਾਣੀ ਆ।
ਅੱਛਾ ਚੱਲ, ਜੇ ਮੇਰਾ ਟੈਸਟ ਕਲੀਅਰ ਹੋ ਗਿਆ ਤੈਨੂੰ ਵਧੀਆ ਜਿਹਾ ਸੂਟ ਲੈ ਕੇ ਦੂੰਗਾ।
ਸੂਟ ਮੈਂ ਨਹੀਂ ਲੈਂਦੀ ਹੈਗੀ, ਮੈਂ ਤਾਂ ਨਾਲ ਜਾ ਕੇ ਲਾਉਂਗੀ ਸੋਹਣੇ ਜਿਹੇ ਰੰਗ ਦਾ।
ਨਾ ਹੁਣ ਤਾਂ ਗੱਲਾਂ ਮਾਰੀ ਜਾਂਦੇ ਹੋ, ਹੁਣ ਤੂੰ ਲੇਟ ਨਹੀਂ ਹੁੰਦੀ? ਉਦੋਂ ਕਹਿੰਦੀ ਮੈਂ ਲੇਟ ਹੋ ਜੂੰਗੀ।
ਹਾਂ ਸੱਚ, ਲੈ ਮੈਂ ਤਾਂ ਲੇਟ ਹੋਈ ਜਾਂਦੀ, ਚਲ ਆਪਾਂ ਚੱਲੀਏ।
ਚੱਲ ਚੱਲ ਭੈਣ।
ਛਿੰਦਰੇ ਘਰੇ ਹੀ ਹੋ ਭੈਣੇ?
ਹਾਂ ਭੈਣੇ, ਘਰੀ ਆ, ਆ ਜਾ, ਬਹਿ ਜਾ ਭੈਣੇ। ਹੋਰ ਠੀਕ ਠਾਕ ਸੀ ਸਾਰੇ?
ਹਾਂ ਭੈਣੇ, ਵਧੀਆ ਠੀਕ ਠਾਕ। ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਬਸ ਆ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ ਭੈਣੇ ਸਾਰਾ ਦਿਨ। ਤੇਰਾ ਭੈਣੇ ਕਿਵੇਂ ਜੀ ਕਰਿਆ ਸਾਡੇ ਘਰੇ ਆਉਣ ਨੂੰ ਅੱਜ?
Gagan ਐਡੀ ਵੱਡੀ ਹੋ ਰਹੀ ਹੈ ਭੈਣੇ, ਤੁਸੀਂ ਉਹਨੂੰ ਵੀ ਲਾਇਆ ਕਰੋ ਕੰਮ। ਸੁੱਖ ਨਾਲ ਤੁਹਾਡੇ ਕਿਹੜਾ ਕੋਈ ਘੱਟ ਹੈਗਾ, ਜਾਂ ਫਿਰ ਕੋਈ ਨੌਕਰ ਲਾ ਲਓ, ਆਪ ਹੀ ਇਕੱਲੀ ਖੱਪਦੀ ਰਹਿੰਦੀ ਹੈ ਕੰਮਾਂ ਤੇ।
ਭੈਣੇ ਨੌਕਰ ਉਹੋ ਜਿਹਾ ਕੰਮ ਨਹੀਂ ਕਰਦੇ ਜਿਹੋ ਜਿਹਾ ਆਪ ਕਰ ਲੈਂਦੇ ਆਂਗੇ।
ਹਾਂ ਭੈਣੇ, ਗੱਲ ਤਾਂ ਤੇਰੀ ਸਹੀ ਹੈ, ਸਾਡੇ ਵੀ ਪੋਚੇ ਵਾਲੀ ਲੱਗੀ ਹੋਈ ਹੈਗੀ, ਕਦੇ ਤਾਂ ਆ ਜਾਂਦੀ ਹੈ, ਕਦੇ ਨਹੀਂ ਆਉਂਦੀ। ਨਾਲੇ ਭੈਣੇ ਮਹੀਨਾ ਤਾਂ ਪੂਰਾ ਹੁੰਦਾ ਨਹੀਂ ਗਾ, ਪਹਿਲੇ ਹੀ ਪੈਸੇ ਲੈਣ ਆ ਜਾਂਦੀ ਹੈ।
ਸਾਡੇ ਵੀ ਗੁਰੀ ਭੈਣੇ ਕਹਿੰਦਾ ਸੀ, ਕਹਿੰਦਾ ਗੋਹੇ ਕੂੜੇ ਵਾਲੀ ਲਾ ਲੈ। ਮੈਂ ਆਖਿਆ ਨਾ ਭਾਈ, ਮੈਂ ਤਾਂ ਆਪ ਹੀ ਕਰ ਲਿਆ ਕਰੂੰਗੀ, ਮੇਰੇ ਨਹੀਂ ਪਸੰਦ ਆਉਂਦਾ ਕਿਸੇ ਦਾ ਗੋਹਾ ਕੂੜਾ।
ਚਲ ਠੀਕ ਹੈ ਭੈਣੇ, ਮੈਂ ਤਾਂ ਨਾ ਤੇਰੇ ਕੋਲੇ ਐਂ ਆਈ ਸੀ, ਇੱਕ ਨਾ ਮੁੰਡਾ ਬਾਹਰੋਂ ਆਇਆ, ਮੇਰੀ ਭੈਣ ਦੀ ਨਣਦ ਦਾ ਮੁੰਡਾ, ਤੇ ਚੰਗੀ ਜਾਇਦਾਦ ਹੈਗੀ। ਜੇ ਭੈਣੇ ਤੂੰ ਕਹੇ ਤਾਂ gagan ਦੀ ਦੱਸ ਪਾ ਦਿਆਂ, ਨਾਲੇ gagan ਨੂੰ ਬਾਹਰ ਲੈ ਜਾਊਗਾ।
ਨਾ ਭੈਣੇ, ਮੇਰੇ ਤਾਂ ਸੌ ਸੁੱਖਾਂ ਦੀ ਇੱਕ ਧੀ ਹੈਗੀ, ਮੈਂ ਨਹੀਂ ਭੈਣੇ ਬਾਹਰ ਤੋਰਦੀ ਉਹਨੂੰ। ਕੀ ਹੋ ਗਿਆ ਜੇ ਉਹਦਾ ਪਿਓ ਤੁਰ ਗਿਆ? ਮੇਰੇ ਤਾਂ ਬਾਹਲੀ ਲਾਡਲੀ ਧੀ ਹੈ ਉਹ, ਮੈਂ ਤਾਂ 2 ਮਿੰਟ ਨਹੀਂ ਉਹਨੂੰ ਅੱਖਾਂ ਤੋਂ ਪਰੇ ਕਰਦੀ, ਤੂੰ ਬਾਹਰ ਦੀ ਗੱਲ ਕਰਦੀ ਐ।
ਚਲੋ ਭੈਣੇ ਤੇਰੀ ਮਰਜ਼ੀ ਹੈ, ਉਹ ਮੁੰਡਾ ਤੇ ਉਹਦਾ ਘਰ ਪਰਿਵਾਰ ਬਹੁਤ ਵਧੀਆ ਸੀਗਾ।
ਨਾ ਭੈਣੇ, ਮੇਰੀ ਧੀ ਤਾਂ ਹਜੇ ਪੜੂਗੀ, ਹਜੇ ਕੋਰਸ ਕਰੂਗੀ, ਫੇਰ ਕਿਤੇ ਵਿਆਹ ਬਾਰੇ ਸੋਚਾਂਗੇ।
ਠੀਕ ਹੈ ਭੈਣੇ, ਮੈਂ ਤਾਂ ਐਂ ਸੋਚਦੀ ਸੀ ਵੀ ਜ਼ਮਾਨਾ ਮਾੜਾ ਹੈ ਹਨਾ, ਸਿਰ ਤੇ ਪਿਓ ਨਹੀਂ ਹੈਗਾ, ਕੁੜੀ ਭੈਣੇ ਆਪਣੇ ਸਹੁਰੇ ਘਰ ਜਾਵੇ ਆਪਣੀ ਇੱਜ਼ਤ ਲੈ ਕੇ ਤਾਂ ਹੀ ਚੰਗਾ ਹੁੰਦਾ ਹੈ।
ਉਹ ਐ ਭੈਣੇ ਗੁਰੀ ਬਥੇਰਾ ਧਿਆਨ ਰੱਖਦਾ ਉਹਦਾ ਹੈ, ਮੇਰੀ ਧੀ ਆਪ ਹੀ ਬਥੇਰੀ ਸਿਆਣੀ ਹੈ। ਮੇਰੀ ਧੀ ਤੇ ਭੈਣੇ ਮੈਨੂੰ ਬਹੁਤ ਮਾਣ ਹੈਗਾ।
ਮੈਂ ਤਾਂ ਭੈਣੇ ਐਂ ਕਹਿੰਦੀ ਸੀ, ਦੇਖ ਕੁੜੀ ਤਾਂ ਸਿਆਣੀ ਹੈਗੀ ਪਰ ਦੁਨੀਆ ਮਾੜੀ ਹੈ, ਮੈਂ ਤਾਂ ਤੁਹਾਨੂੰ ਤਾਂ ਕਰਕੇ ਕਹਿੰਦੀ ਸੀ। ਚੰਗਾ ਭੈਣੇ ਠੀਕ ਹੈ, ਮੈਂ ਤਾਂ ਆਹੀ ਕੰਮ ਆਈ ਸੀਗੀ।
ਭੈਣੇ ਐ ਹੈਗਾ, ਜੇ ਕੋਈ ਇੱਧਰ ਮੁੰਡਾ ਹੋਇਆ ਤਾਂ ਦੱਸ ਦੀ, ਸਾਲ ਦੋ ਸਾਲਾਂ ਚ ਆਪਾਂ ਗੱਲ ਕਰ ਲਾਂਗੇ।
ਠੀਕ ਹੈ ਭੈਣੇ, ਚੰਗਾ ਮੈਂ ਤਾਂ ਚੱਲਦੀ।
ਬਹਿ ਜਾ, ਚਾਹ ਪਾਣੀ ਤੇ ਪੀ ਜਾ।
ਨਾ ਬਸ ਚਾਹ ਤਾਂ ਪੀ ਕੇ।
ਆ ਗਈ ਮੇਰੀ ਧੀ?
ਹਾਂ ਮੰਮੀ ਆ ਗਈ। ਵੀਰਾ ਨਹੀਂ ਆਇਆ ਹਜੇ ਤੱਕ?
ਨਾ, ਉਹ ਤਾਂ ਹਜੇ ਆਇਆ ਹੀ ਨਹੀਂਗਾ।
ਅੱਛਾ ਠੀਕ ਆ, ਮੈਨੂੰ ਲੱਗਦਾ ਫਿਰ ਮੇਰੇ ਵਾਸਤੇ ਸੂਟ ਲੈਣ ਲੱਗ ਗਿਆ ਹੋਣਾ ਬਾਜ਼ਾਰ 'ਚ।
ਸੂਟ? ਕਿਹੜਾ ਸੂਟ? ਸੂਟ ਕਿਹੜਾ ਲੈਣ ਲੱਗ ਗਿਆ ਉਹ?
ਅੱਜ ਵੀਰਾ ਮੈਨੂੰ ਸੁਬਾਹ ਦੱਸਦਾ ਸੀ ਅੱਜ ਉਹਦਾ ਰਿਜ਼ਲਟ ਆਉਣਾ, ਜੇ ਉਹਦਾ ਟੈਸਟ ਪਾਸ ਹੋ ਗਿਆ ਹੋਣਾ ਉਹਨੂੰ ਨਾਲ ਦੀ ਨਾਲ ਨੌਕਰੀ ਮਿਲ ਜਾਣੀ ਹੈ। ਫਿਰ ਉਹ ਮੈਨੂੰ ਕਹਿੰਦਾ ਸੀ ਤੈਨੂੰ ਸੂਟ ਲਿਆ ਕੇ ਦੇਊਂਗਾ। ਮੈਨੂੰ ਲੱਗਦਾ ਉਹਦਾ ਟੈਸਟ ਪਾਸ ਹੋ ਗਿਆ ਹੋਣਾ ਤਾਂ ਇਹ ਸੂਟ ਲੈਣ ਲੱਗ ਗਿਆ ਹੋਣਾ ਮੇਰੇ ਵਾਸਤੇ।
ਚੱਲ ਤੇਰੀ ਬੋਲ ਪੂਰੇ ਹੋ ਜਾਣਾ। ਮੈਂ ਚਾਹ ਲੈ ਕੇ ਆਉਣੀ ਆ, ਹੁਣੀ ਬਣਾਈ ਸੀ ਤੇਰੇ ਵਾਸਤੇ, ਮੈਂ ਤਾਂ ਡਿੱਕੀ ਜਾਂਦੀ ਸੀ।
ਪੁੱਤ ਲੈ ਚਾਹ ਪੀ ਲੈ। ਮੈਂ ਤਾਂ ਪੁੱਤ ਤੇਰੇ ਨਾਲ ਇੱਕ ਗੱਲ ਕਰਦੀ ਆ। ਤੇਰੀ ਚਾਚੀ ਆਈ ਸੀ।
ਅੱਛਾ।
ਉਹ ਕਹਿੰਦੀ ਨਾ ਮੁੰਡਾ ਬਾਹਰੋਂ ਆਇਆ ਹੋਇਆ ਹੈ, ਚੰਗੀ ਜਾਇਦਾਦ ਜ਼ਮੀਨ ਹੈ ਉਹਨਾਂ ਦੇ, ਕਹਿੰਦੀ ਵਧੀਆ ਮੁੰਡਾ ਹੈਗਾ, ਰਿਸ਼ਤੇ ਬਾਰੇ ਕਹਿੰਦੀ ਸੀ ਤੇਰੇ ਬਾਰੇ।
ਮੇਰੇ ਬਾਰੇ?
ਹਾਂ।
ਮੇਰਾ ਵਿਆਹ? ਨਹੀਂ ਨਹੀਂ, ਪਹਿਲਾਂ ਆਪਾਂ ਵੀਰੇ ਦਾ ਵਿਆਹ ਕਰਾਂਗੇ, ਭਾਬੀ ਲਿਆਵਾਂਗੇ ਸੋਹਣੀ ਜੀ। ਨਾਲੇ ਮੈਂ ਨਹੀਂ ਵਿਆਹ ਵੂ ਕਰਾਉਂਦੀ, ਮੈਂ ਤਾਂ ਪੜ੍ਹ ਕੇ ਇੱਥੇ ਨੌਕਰੀ ਲੱਗ ਜੂੰਗੀ, ਮੈਂ ਤਾਂ ਇੱਥੇ ਹੀ ਰਹੂੰਗੀ ਤੁਹਾਡੇ ਕੋਲੇ।
ਲੈ ਦੱਸ, ਕਮਲੀ ਨਾ ਹੋਵੇ, ਧੀਆਂ ਤਾਂ ਰਾਜੇ ਮਹਾਰਾਜਾ ਨੇ ਨਹੀਂ ਘਰੇ ਰੱਖੀਆਂ, ਧੀਆਂ ਦਾ ਪੁੱਤ ਪਰਾਇਆ ਧਨ ਹੁੰਦੀਆਂ ਨੇ।
ਮੰਮੀ, ਇਹੋ ਜਿਹੀਆਂ ਗੱਲਾਂ ਨਾ ਕਰੋ, ਮੈਨੂੰ ਤਾਂ ਨਾ ਗੱਲਾਂ ਸੁਣ ਸੁਣ ਕੇ ਟੈਨਸ਼ਨ ਹੋਣ ਲੱਗ ਜਾਂਦੀ ਆ।
ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਇਹੋ ਜਿਹਾ ਵਧੀਆ ਘਰ ਲੱਭੂੰਗੀ ਜਿੱਥੇ ਨੌਕਰ ਚਾਕਰ ਕੰਮ ਕਰਦੇ ਹੋਣ, ਤੈਨੂੰ Rani ਬਣਾ ਕੇ ਰੱਖਣ। ਇਹੋ ਜਿਹਾ ਮੁੰਡਾ ਭਾਲੂੰਗੀ ਰਾਜਕੁਮਾਰ ਵਰਗਾ।
ਓਹੋ ਮੰਮੀ, ਬਸ ਵੀ ਕਰ, ਤੁਹਾਨੂੰ ਤਾਂ ਕਾਹਲੀ ਹੋ ਰਹੀ ਹੈ ਮੈਨੂੰ ਘਰੋਂ ਕੱਢਣ ਦੀ, ਚਾਹ ਤਾਂ ਪੀਣ ਦੇ ਦੇ।
ਚਾਹ ਤਾਂ ਪੀ ਲੈ ਪੁੱਤ। ਨਾਲੇ ਨਾ ਗਮਾਂਡਣ ਕਹਿੰਦੀ ਸੀ, ਕਹਿੰਦੀ ਜਵਾਨਾ ਮਾੜਾ ਹੈਗਾ, ਤੂੰ ਪੁੱਤ ਸਾਨੂੰ ਕੋਈ ਲਾਂਭਾ ਨਾ ਦਵਾ ਦੀ। ਪੁੱਤ ਸਿਆਣੀ ਬਣ ਕੇ ਰਹੀਂ, ਊਂ ਤਾਂ ਮੈਨੂੰ ਪਤਾ ਹੀ ਹੈ ਤੂੰ ਬਥੇਰੀ ਸਿਆਣੀ ਹੈ, ਪਰ ਜਵਾਨਾ ਮਾੜਾ ਅੱਜ ਕੱਲ, ਦੁਨੀਆ ਮਾੜੀ ਹੈ। ਬਸ ਪੁੱਤ ਤੂੰ ਧਿਆਨ ਨਾਲ ਆਇਆ ਜਾਇਆ ਕਰ।
ਮੰਮੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਮੇਰੀ ਤਰਫ ਤੋਂ ਤੁਹਾਨੂੰ ਕਦੇ ਕੋਈ ਲਾਂਭਾ ਨਹੀਂ ਆਊਗਾ।
ਚੱਲ ਠੀਕ ਹੈ ਪੁੱਤ, ਐਂ ਤਾਂ ਮੈਨੂੰ ਨਾ ਤੇਰੇ ਤੇ ਪੂਰਾ ਭਰੋਸਾ ਹੈਗਾ।
ਮੋਟਰਸਾਈਕਲ ਆ ਗਿਆ, ਮੈਨੂੰ ਲੱਗਦਾ ਵੀਰਾ ਆ ਗਿਆ ਹੁਣ। ਲੈ, ਵੀਰੇ ਦੇ ਹੱਥ 'ਚ ਤਾਂ ਲਿਫਾਫਾ ਸੂਟ ਵਾਲਾ, ਮੈਨੂੰ ਲੱਗਦਾ ਸੂਟ ਲੈ ਕੇ ਆਇਆ ਮੇਰੇ ਵਾਸਤੇ। ਵੀਰੇ, ਤੂੰ ਸੂਟ ਲੈ ਕੇ ਆ ਗਿਆ, ਇਹਦਾ ਮਤਲਬ ਤੇਰਾ ਟੈਸਟ ਪਾਸ ਹੋ ਗਿਆ?
ਹਾਂ ਭੈਣੇ, ਮੇਰਾ ਟੈਸਟ ਪਾਸ ਹੋ ਗਿਆ, ਹੁਣ ਪਰਸੋਂ ਮੇਰੀ ਇੰਟਰਵਿਊ ਹੈ।
ਜਿਉਂਦਾ ਰਹਿ ਪੁੱਤ, ਰੱਬ ਦਾ ਸ਼ੁਕਰ ਹੈ ਤੇਰੀ ਮਿਹਨਤ ਪੱਲੇ ਪੈ ਗਈ।
ਆਹ ਲੈ gagan, ਤੇਰਾ ਤੇ ਮੰਮੀ ਦਾ ਸੂਟ।
ਮੈਨੂੰ ਕੀ ਤੀ ਪੁੱਤ, ਮੇਰੇ ਕੋਲ ਤਾਂ ਬਥੇਰੇ ਸੂਟ ਨੇ ਗੇ।
ਉਹ ਕੋਈ ਨਹੀਂ ਮੰਮੀ, ਸੂਟ ਤਾਂ ਹਰੇਕ ਲਵੀ ਹੁੰਦੇ ਆ, ਪਰ ਨਵੇਂ ਸੂਟ ਦਾ ਤਾਂ ਨਾ ਚਾਅ ਹੀ ਵੱਖਰਾ ਹੁੰਦਾਗਾ। ਆਹ ਦੇਖ gagan ਨੂੰ ਕਿੰਨਾ ਚਾਅ ਹੈਗਾ ਨਵੇਂ ਸੂਟ ਦਾ।
ਵੀਰੇ, ਸੂਟ ਬਹੁਤ ਸੋਹਣਾ, ਮੈਂ ਕਰਦੀ ਨੇ ਇਹਨੂੰ ਜਲਦੀ ਦੇ ਨਾਲ ਸਮਾ ਲੈਣੀ ਆ, ਫਿਰ ਨਾ ਸਾਡੇ ਕਾਲਜ 'ਚ ਪਾਰਟੀ ਹੈ, ਮੈਂ ਉੱਥੇ ਪਾ ਕੇ ਜਾਊਂਗੀ ਨਵਾਂ ਸੂਟ।
ਪਾਰਟੀ? ਕਿਹੜੀ ਪਾਰਟੀ?
ਪਾਰਟੀ ਵੀਰੇ ਬੀਏ ਦੀ, ਸਾਡੀ ਬੀਏ ਕੰਪਲੀਟ ਹੋ ਜੂਗੀ, ਬਸ ਪਾਰਟੀ ਤੋਂ ਬਾਅਦ ਸਾਨੂੰ ਫ੍ਰੀ ਕਰ ਦੇਣਗੇ, ਉਦੋਂ ਬਾਅਦ ਚ ਪੇਪਰ ਹੋ ਜਾਣਗੇ।
ਚੱਲ ਚੰਗਾ, ਪਾਰਟੀ ਤਾਂ ਕੋਈ ਨਹੀਂ, ਵਗ ਜੀ, ਪਰ ਨੰਬਰ ਵਧੀਆ ਲੈ ਜੀ। ਜੇ ਨੰਬਰ ਵਧੀਆ ਲੈ ਗਈ ਨਾ, ਫਿਰ ਤੈਨੂੰ ਕੋਈ ਵੱਡਾ ਕੋਰਸ ਕਰਾ ਦਾਂਗੇ, ਫਿਰ ਕੋਈ ਨੌਕਰੀ ਭਾਲ ਲਾਂਗੇ ਆਪਾਂ।
ਸੱਚੀ ਵੀਰੇ? ਫਿਰ ਮੈਨੂੰ ਵੱਡਾ ਕੋਰਸ ਕਰਾ ਦੋਗੇ ਕੋਈ?
ਹੋਰ, ਫਿਰ ਤੈਨੂੰ ਕੋਈ ਨੌਕਰੀ ਮਿਲ ਜੂ। ਮੈਂ ਤਾਂ ਮੰਮੀ ਐਂ ਕਹਿਣਾ, ਰੋਜ਼ ਆਉਣ ਜਾਣ ਦਾ ਔਖਾ ਗਾ, ਇਹਨੂੰ ਆਪਾਂ ਕਿਸੇ ਹੋਸਟਲ 'ਚ ਪਾ ਦਿੰਦੇ ਆ।
ਨਾ ਭਾਈ, ਮੇਰਾ ਨੀ ਜੀ ਲੱਗਣਾ ਇਹਦੇ ਬਿਨਾਂ।
ਜੀ ਤਾਂ ਮੰਮੀ ਮੇਰਾ ਵੀ ਨਹੀਂ ਲੱਗਣਾ, ਪਰ ਆਪਾਂ ਇਹਦੀ ਜ਼ਿੰਦਗੀ ਬਾਰੇ ਵੀ ਸੋਚਣਾਗਾ। ਜੇ ਇਹਨੂੰ ਕੋਈ ਨੌਕਰੀ ਮਿਲ ਜੂਗੀ, ਆਪਦੇ ਪੈਰਾਂ ਸਿਰ ਖੜੀ ਹੋ ਜੂਗੀ ਇਹ।
ਇਹ ਤਾਂ ਪੁੱਤ ਤੇਰੀ ਗੱਲ ਸਹੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਿਓ।
ਨਾਲੇ ਵੀਰੇ, ਸ਼ਾਮ ਨੂੰ ਨਾ ਆਪਾਂ ਗੁਰਦੁਆਰੇ ਚੱਲਾਂਗੇ। ਜਿਵੇਂ ਹੁਣ ਤੇਰਾ ਟੈਸਟ ਪਾਸ ਹੋ ਗਿਆ, ਮੈਂ ਸੁੱਖ ਸੁੱਖੀ ਸੀ, ਹੁਣ ਤੈਨੂੰ ਇੰਟਰਵਿਊ ਹੋ ਕੇ ਜਲਦੀ ਨੌਕਰੀ ਮਿਲ ਜੂਗੀ।
ਚੱਲ ਜੇ ਤੂੰ ਕਹਿੰਦੀ ਆ ਜ਼ਰੂਰ ਮਿਲ ਜੂਗੀ, ਨਾਲੇ ਭੈਣਾਂ ਤਾਂ ਚੰਗੇ ਬੋਲ ਹੀ ਲੱਗ ਜਾਂਦੇ ਭਰਾਵਾਂ ਨੂੰ।
ਚੱਲ ਪੁੱਤ ਐਂ ਕਰ, ਤੂੰ ਕੱਪੜੇ ਬਦਲ ਲੈ, ਖੇਤ ਵਗ ਜਾ, ਕੱਖ ਲਿਆ ਪਸ਼ੂਆਂ ਵਾਸਤੇ। ਚੱਲ ਪੁੱਤ ਤੂੰ ਵੀ ਪੜ੍ਹ ਲੈ, ਤੇਰੇ ਵੀ ਪੇਪਰ ਨੇੜੇ ਨੇਗੇ।
ਚੱਲ ਠੀਕ ਆ।
ਚੱਲ ਠੀਕ ਹੈ ਵੀਰੇ, ਧਿਆਨ ਨਾਲ ਆਨਸਰ ਦੇਈਂ, ਮੈਨੂੰ ਪੂਰਾ ਯਕੀਨ ਆ ਅੱਜ ਤੈਨੂੰ ਨੌਕਰੀ ਮਿਲ ਹੀ ਜਾਣੀ ਆ।
ਦੇਖ ਲੈ ਮੰਮੀ, ਵੱਡੀ ਦਾਦੀ ਅੰਮਾ, ਜੋ ਤੇਰਾ ਹੁਕਮ ਆ।
ਚੱਲ ਪੁੱਤ, ਧਿਆਨ ਨਾਲ ਜਾਈ, ਰੱਬ ਭਲੀ ਕਰੂਗਾ।
ਚੱਲ ਠੀਕ ਆ ਮੰਮੀ, ਜਾਨਾ ਫਿਰ ਮੈਂ।
ਹਾਂ ਚੰਗਾ, ਜਿਉਂਦਾ ਰਹਿ। ਚੱਲ gagan ਪੁੱਤ, ਤੂੰ ਐਂ ਕਰ, ਕੱਪੜੇ ਧੋਤੇ ਪਏ ਨੇ ਮਸ਼ੀਨ 'ਚ, ਤੂੰ ਸੁੱਕਣੇ ਪਾਇਆ।
ਠੀਕ ਆ ਮੰਮੀ, ਪਾ ਦਿੰਨੀ ਆ। ਮੰਮੀ ਲੈ ਝਾੜੂ, ਮੈਂ ਕੱਢਦੀ ਆ।
ਨਹੀਂ ਪੁੱਤ, ਤੇਰੇ ਸਿਰ ਤੇ ਪੇਪਰ ਆ ਰਹੇ ਨੇਗੇ, ਤੂੰ ਪੜ੍ਹ ਲੈ ਜਾ ਕੇ।
ਕੋਈ ਨਾ, ਮੈਂ ਪੜ੍ਹ ਲੂੰਗੀ, ਅੱਜ ਮੈਂ ਘਰੇ ਆ, ਪਹਿਲਾਂ ਮੈਂ ਸਾਰਾ ਕੰਮ ਕਰੂੰਗੀ।
ਚੱਲ ਮੈਂ ਭਾਂਡੇ ਮਾਂਜ ਦਿੰਦੀ ਹਾਂ ਫਿਰ। ਪੁੱਤ ਤਾਂ ਪੁੱਛਿਆ ਨਹੀਂ ਉਹਨੂੰ ਗੁਰੀ ਨੂੰ ਫੋਨ ਕਰਕੇ, ਕਦੋਂ ਦਾ ਗਿਆ, ਲੈ ਆਇਆ ਨਹੀਂ ਹਜੇ ਤਾਈਂ।
ਨਾ ਮੰਮੀ, ਮੈਂ ਲੈ ਉਹ ਆ ਗਿਆ, ਉਸੇ ਨਹੀਂ ਪੁੱਛ ਲਾ।
ਲੈ ਆ ਗਿਆ ਲੈ ਮੇਰਾ ਪੁੱਤ ਤਾਂ।
ਆ ਕੀ ਲਈ ਜਾਂਦਾ ਹੱਥ 'ਚ?
ਲੈ ਮੰਮੀ, ਲੱਡੂਆਂ ਦਾ ਡੱਬਾ ਵੰਡ ਦੇ ਗਵਾਂਢ ਚ, ਨੌਕਰੀ ਮਿਲ ਗਈ ਮੈਨੂੰ।
ਲੈ ਪੁੱਤ, ਚੱਲ ਜਿਉਂਦਾ ਵਸਦਾ ਰਹਿ ਪੁੱਤ,
ਕਿਉਂ ਮੰਮੀ, ਮੰਨਦੇ ਹੋ ਮੈਨੂੰ? ਮੈਂ ਕਿਹਾ ਸੀ ਨਾ ਵੀ ਅੱਜ ਇਹਨੂੰ ਨੌਕਰੀ ਮਿਲ ਜਾਣੀ ਆ।
ਪਰਮਾਤਮਾ ਨੇ ਆਪਣੀ ਬਹੁਤ ਸੁਣ ਲਈ, ਵਧੀਆ।
ਮੰਮੀ, ਆਪਣੀ gagan ਤਾਂ ਕਰਮ ਵਾਲੀ ਐ, ਜਿਹੜੀ ਗੱਲ ਵੀ ਮੂੰਹ ਚੋਂ ਕੱਢਦੀ ਐ ਨਾ, ਉਹ ਸਾਰੀ ਪੂਰੀ ਹੋ ਜਾਂਦੀ ਐ।
ਹਾਂ ਪੁੱਤ, ਕਰਮ ਵਾਲੀ ਤਾਂ ਹੈਗੀ ਐ, ਪਰ ਕੁੜੀਆਂ ਦੇ ਕਰਮ ਤਾਂ ਨਾ ਵਿਆਹ ਤੋਂ ਮਗਰੋਂ ਪਤਾ ਲੱਗਦਾ ਵੀ ਚੰਗੇ ਨੇ ਕਿ ਮਾੜੇ ਨੇ। ਪੁੱਤ ਤੂੰ ਮੇਰੇ ਕਨੀਓ ਹੀ ਦੇਖ ਲੈ, ਮੇਰੇ ਮਾਂ ਪਿਓ ਨੇ ਕਿੱਡਾ ਵੱਡਾ ਘਰ ਪਾਲਿਆ ਤੀ, ਪਰ ਕੀ ਪਤਾ ਤੀ ਤੇਰਾ ਡੈਡੀ।
ਓਹੋ ਮੰਮੀ, ਤੂੰ ਰੋਣੀ ਕਿਉਂ? ਅੱਜ ਤਾਂ ਖੁਸ਼ੀ ਦਾ ਦਿਨ ਐ, ਮੈਨੂੰ ਨੌਕਰੀ ਮਿਲੀ ਹੈਗੀ, ਤੂੰ ਰੋਈ ਜਾਂਦੀ ਐ।
ਤਾਂ ਹੀ ਤਾਂ ਪੁੱਤ ਰੋਨੀ ਆ, ਜੇ ਤੇਰਾ ਡੈਡੀ ਹੁੰਦਾ ਉਹਨੂੰ ਕਿੰਨਾ ਚਾਅ ਚੜਿਆ ਹੁੰਦਾ ਵੀ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ।
ਉਹ ਗੱਲ ਤਾਂ ਠੀਕ ਆ ਮੰਮੀ, ਪਰ ਤੂੰ ਹੁਣ ਰੋਣਾ, ਤੂੰ ਸਾਡਾ ਵੀ ਮਨ ਖਰਾਬ ਕਰੇਂਗੀ।
ਚੱਲ ਚੰਗਾ ਪੁੱਤ, ਨਹੀਂ ਰੋਂਦੀ। ਅੱਜ ਨਾ ਆਪਾਂ ਕੋਈ ਮਿੱਠਾ ਬਣਾ ਲਾਂਗੇ।
ਹਾਂ ਮੰਮੀ, ਸੇਵੀਆਂ ਬਣਾਵਾਂਗੇ ਸ਼ਾਮ ਨੂੰ।
ਹਾਂ ਮੰਮੀ, ਬਣਾ ਲਿਓ। ਨਾਲੇ ਮੈਂ ਕੱਪੜੇ ਬਦਲ ਕੇ ਨਾ ਖੇਤ ਗੇੜਾ ਮਾਰ ਕੇ ਆਉਣਾ। ਨਾਲੇ ਭੈਣੇ, ਤੂੰ ਆ ਲੱਡੂ ਵੰਡਦੀ ਗੁਆਂਢ ਚ।
ਗੁਆਂਢੀਆਂ ਨੂੰ ਤਾਂ ਲੱਡੂ ਵੰਡ ਦੂੰਗੀ, ਪਰ ਮੇਰੀ ਪਾਰਟੀ?
ਤੇਰੀ ਪਾਰਟੀ?
ਜਦੋਂ ਤੈਨੂੰ ਪਹਿਲੀ ਤਨਖਾਹ ਮਿਲੀ, ਮੈਨੂੰ ਕੀ ਲੈ ਕੇ ਦੇਵੇਂਗਾ?
ਤੂੰ ਐਂ ਕਰੀਂ, ਜਿੰਨੀ ਮੈਨੂੰ ਤਨਖਾਹ ਮਿਲੀ ਅੱਧੀ ਮੈਂ ਤੈਨੂੰ ਦੇ ਦੂੰ, ਅੱਧੀ ਮੰਮੀ ਰੱਖ ਲੂਗੀ।
ਕਿਉਂ, ਦੇਖ ਲੈ ਮੰਮੀ, ਮੇਰਾ ਵੀਰਾ ਕਿੰਨਾ ਚੰਗਾ।
ਚੰਗਾ ਤਾਂ ਹੈਗਾ, ਪੁੱਤ ਕਿਹਦਾ?
ਚੱਲ ਚੰਗਾ ਮੰਮੀ, ਮੈਂ ਜਾਣਾ ਖੇਤ।
ਚੰਗਾ ਪੁੱਤ।
ਦੇਖਾਂ ਕੀ ਲੈ ਕੇ ਆਇਆ। ਲੈ ਇਹ ਤਾਂ ਬਰਫੀ ਦੇ ਡੱਬੇ ਲੈ ਆਇਆ। ਲੈ ਫਿਰ ਮੈਂ ਵੰਡਦਾ।
ਹੋਰ ਵੰਡਿਆ ਪੁੱਤ ਸਾਰਿਆਂ ਦੇ।
ਚੱਲ ਠੀਕ ਆ।
ਬੇਬੇ, ਬੇਬੇ, ਓ ਬੇਬੇ!
ਵੇ ਹਾਂ ਭਾਈ, ਕੀ ਹੋ ਗਿਆ?
ਬੇਬੇ, ਉਹ ਗੁਰੀ ਨੂੰ ਪਤਾ ਨਹੀਂ ਕੀ ਹੋ ਗਿਆ, ਖੇਤ ਗਿਆ ਸੀ, ਬੇਹੋਸ਼ ਹੋ ਕੇ ਡਿੱਗ ਪਿਆ।
ਹਾਏ ਮੈਂ ਮਰ ਜਾਂ ਵੇ, ਕੀ ਹੋ ਗਿਆ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਵੀਡੀਓ ਇਹ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਇਹਦਾ ਅਗਲਾ ਪਾਰਟ ਆ ਰਿਹਾ ਹੈ, ਉਹਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਿੱਟੂ ਬਰਾੜ ਬੱਲੂਆਣਾ, ਜਸਵਿੰਦਰ ਕੌਰ ਸਿੱਧੂ, ਸੰਗੀਤ ਸਿੰਘ, ਕੁਲਦੀਪ ਸਿੰਘ, ਰਮਨਦੀਪ ਚਹਿਲ, ਕਿਰਨਜੀਤ ਝਨੀਰ, ਮਲਕੀਤ ਸਿੰਘ ਚੈਨੇਵਾਲ, ਬਲਜੀਤ ਸਿੰਘ, ਹਰਪਾਲ ਸਿੰਘ, ਗਗਨਦੀਪ ਸਿੱਧੂ, ਮਨਦੀਪ ਕੌਰ, ਮੋਹਦੀਪ ਗਰਚਾ, ਜੋਗਿੰਦਰ ਕੌਰ, ਪਵਨ ਕੁਮਾਰ, ਕਿਰਨ Rani, ਪ੍ਰਦੀਪ ਬਰਾੜ, ਚਰਨਜੀਤ ਚੀਮਾ ਤੇ ਗੁਰਿੰਦਰ ਜੋਸ਼ੀ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਰੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ। ਵੱਧ ਤੋਂ ਵੱਧ ਪਿਆਰ ਦਿਓ। ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।